ਮਾਂ-ਬਾਪ ਵੱਲੋਂ ਆਪਣੇ ਬੱਚਿਆਂ ਨੂੰ ਸਕੂਲ ਭੇਜਦੇ ਨੇ, ਪਰ ਉਹਨਾਂ ਨੂੰ ਨਹੀਂ ਪਤਾ ਕਿ ਬਹੁਤ ਸਾਰੇ ਭੂੰਡ ਆਸ਼ਿਕ ਵੀ ਬਾਹਰ ਫਿਰਦੇ ਨੇ। ਸਕੂਲਾਂ ਦੇ ਬਾਹਰ ਪਹਿਰਾ ਲਾਉਂਦੇ ਨੇ, ਜਦੋਂ ਸਕੂਲ ਛੁੱਟੀ ਹੁੰਦੀ ਹੈ ਜਾਂ ਜਦੋਂ ਸਕੂਲ ਲੱਗਦੇ ਨੇ ਤਾਂ ਉਸ ਵੇਲੇ ਗੇੜੀਆਂ ਮਾਰਦੇ ਨੇ। ਭੂੰਡ ਆਸ਼ਿਕ ਨੂੰ ਵੀ ਫੜਿਆ ਵਾ, ਪਹਿਲਾਂ ਤਾਂ ਉਹਦਾ ਰੱਜ ਕੇ ਸੇਵਾ ਕੀਤੀ ਹੈ, ਤਾਂ ਹੁਣ ਉਸ ਤੋਂ ਬਾਅਦ ਪੁਲਿਸ ਨੂੰ ਕਾਲ ਕੀਤੀ ਹੈ ਤੇ ਪੁਲਿਸ ਨੂੰ ਵੀ ਬੁਲਾਇਆ ਜਾਵੇਗਾ। ਪੁਲਿਸ ਵੱਲੋਂ ਪਹਿਲਾਂ ਡਿਊਟੀ ਜ਼ਰੂਰ ਉੱਥੇ ਪੀਸੀਆਰ ਦੀ ਹਰ ਸਕੂਲ ਦੇ ਬਾਹਰ ਲਾਈ ਜਾਂਦੀ ਸੀ, ਪਰ ਹੁਣ ਨਾ ਤਾਂ ਉੱਥੇ ਕੋਈ ਪੀਸੀਆਰ ਵਾਲਾ ਤੇ ਨਾ ਹੀ ਕੋਈ ਪੁਲਿਸ ਮੁਲਾਜ਼ਮ ਦੇਖਣ ਨੂੰ ਮਿਲਦਾ ਵਾ ਜਿਸ ਵੇਲੇ ਸਕੂਲਾਂ ਦੇ ਵਿੱਚ ਛੁੱਟੀ ਹੁੰਦੀ ਹੈ। ਸ਼ੋਭਾ ਦਿੰਦਾ ਆਪਾਂ ਨੂੰ ਕਿਸੇ ਸਕੂਲ ਦੇ ਅੱਗੇ ਜਾ ਕੇ ਖੜੇ ਹੋਣਾ ਜਾਂ ਕਿਸੇ ਦੀ ਧੀ ਭੈਣ ਨੂੰ ਛੇੜਨਾ?
ਸਰ, ਮੇਰੇ ਨਾਲ ਮੁੰਡਾ ਸੀ ਉਦੋਂ, ਉਹ ਸੀ ਨਾਲ ਮੇਰੇ, ਮੈਂ ਵਿਚਕਾਰ ਬੈਠਾ ਸੀ, ਮੈਂ ਉਹਨਾਂ ਨਾਲ ਗਿਆ। ਨਹੀਂ ਤਾਂ ਉਹ ਜਿਹਨੂੰ ਮਰਜ਼ੀ ਪੁੱਛ ਲਓ, ਮੈਂ ਫਿਰਦਾ ਸੋਹਣਾ ਭਾਈ, ਮੈਂ ਨੌਵੀਂ 'ਚ ਪੜ੍ਹਨ ਹਜੇ।
ਕੁੱਟਿਆ ਗਿਆ ਇਹਨਾਂ ਵੱਲੋਂ ਕਿ ਨਹੀਂ?
ਬਸ ਇੱਦਾਂ ਹੀ ਆ, ਔਖਾ ਹੀ ਕੰਮ। ਸਰ, ਬਿੱਲਾ ਸੀਗਾ, ਮੈਂ ਥੋੜ੍ਹਾ ਚਲਾਉਣ ਵੀ ਹੋਈ ਜਾਂ ਪੁੱਛ ਲਓ ਭਾਵੇਂ, ਮੈਂ ਥੋੜ੍ਹਾ ਚਲਾਉਂਦੇ ਆ।
ਤੂੰ ਨਾਲ ਹੈਗਾ ਹਨਾ?
ਨਾਲ ਮੈਂ ਹੈਗਾ ਸੀ।
ਤੂੰ ਛੇੜਿਆ ਹੈ ਨਾ?
ਮੈਂ ਨਹੀਂ ਸਰ, ਬਿੱਲਾ ਗਿਆ ਸੀ।
ਇਹਨੇ ਛੇੜਿਆ ਯਾਰ।
ਤੂੰ ਨਾਲ ਤਿੰਨ ਜਾਣੇ, ਫਿਰ ਤੁਸੀਂ ਕਿੱਦਾਂ ਨਹੀਂ ਛੇੜਿਆ?
ਤੇ ਸਰ, ਮੈਨੂੰ ਕੀ ਲੋੜ, ਮੈਨੂੰ
ਆ ਤੇਰੀਆਂ ਫੋਟੋਆਂ ਖਾਈਆਂ ਨਾ ਤੈਨੂੰ ਖਾਈਆਂ ਨਾ?
ਤੇਰੀਆਂ ਫੋਟੋਆਂ, ਤੈਨੂੰ ਵੀਡੀਓ ਵਿਖਾਈ, ਤੂੰ ਭੱਜਿਆ ਕਿਉਂ? ਤਿੰਨ ਦਿਨ ਹੋ ਗਏ, ਤੂੰ ਭੱਜਣ ਕਿਉਂ ਡਿਆ ਵਾ?
ਸਰ, ਮੋਟਰਸਾਈਕਲ ਹੀ ਬਿੱਲੇ ਦਾ ਸੀ।
ਇਹ ਸਾਡੇ ਗਾੜੀ ਲਾ ਕੇ ਭੱਜਦਾ ਸੀ। ਮੈਂ ਕਿਹਾ ਭੱਜ ਲੈ ਪੁੱਤ, ਕਿੱਥੇ ਭੱਜਦਾ? ਮੈਂ ਤੇ ਖੁੰਡਾ ਚੋਂ ਬੰਦੇ ਕੱਢਦੇ ਮੈਂ ਤੇ।
ਤੈਨੂੰ ਪਤਾ ਹੀ ਕਾਬੂ ਆਇਆ, ਤੂੰ ਫੇਰ ਨਹੀਂ ਮੁੜਿਆ।
ਸਰ, ਮੈਂ ਮੈਂ।
ਅੱਜ ਫੇਰ ਗਿਆ ਵਾ ਸਕੂਲੇ। ਅੱਜ ਤੇ ਸ- ਅੱਜ ਤਿੰਨ ਗੱਡੀਆਂ ਦੇ ਪਿੱਛੇ ਲੱਗੀਆਂ, ਤਿੰਨ ਗੱਡੀਆਂ, ਸੱਤ ਮੋਟਰਸਾਈਕਲ।
ਕੁੜੀ ਡਰਦੀ ਸਕੂਲੇ ਜਾਣ ਧਮਕੀਆਂ ਦੇਣ ਡਿਆ ਵਾ। ਕਦੀ ਕਹਿੰਦਾ ਮੈਂ ਤੇਜ਼ਾਬ।
ਇਹ ਹੁਣ ਇੱਕ ਇਹ ਤੇ ਬੰਦੇ ਦਾ ਪੁੱਤ ਗੁੰਨ ਕਰੂ ਏਦਾਂ। ਕੱਲਾ ਵਾਲੀ ਸਕੂਲ ਜਾ ਕੇ ਲੋਫਰ ਮੁੰਡੇ ਕਿੰਨੇ ਕੁੜੀਆਂ ਦੇ ਪਿੱਛੇ, ਇੰਨੇ ਲੋਫਰ ਮੁੰਡੇ ਕੁੜੀਆਂ ਦਾ ਜੀਣਾ ਹਰਾਮ ਕੀਤਾ ਆ। ਮੇਰੀ ਬੇਟੀ ਪਲੱਸ ਵਨ ਚ ਪੜ੍ਹਦੀ, ਉਦੋਂ ਦੇ ਪਿੱਛਾ ਘੇਰਿਆ ਤੇ ਸਕੂਟਰੀ ਘੇਰੀ, ਫਿਰ ਜਾਣ ਲੱਗਿਆ ਮੈਂ ਫੜ ਲਿਆ ਲੱਗਾ ਇਹਨੂੰ ਹੱਥ ਮਾਰ ਕੇ ਨਿਕਲਿਆ ਏਦਾਂ ਬਾਹਰ।
ਮਾਂ-ਬਾਪ ਵੱਲੋਂ ਆਪਣੇ ਬੱਚਿਆਂ ਨੂੰ ਸਕੂਲ ਭੇਜਦੇ ਨੇ, ਪਰ ਉਹਨਾਂ ਨੂੰ ਨਹੀਂ ਪਤਾ ਕਿ ਬਹੁਤ ਸਾਰੇ ਭੂੰਡ ਆਸ਼ਿਕ ਵੀ ਬਾਹਰ ਫਿਰਦੇ ਨੇ। ਸਕੂਲਾਂ ਦੇ ਬਾਹਰ ਪਹਿਰਾ ਲਾਉਂਦੇ ਨੇ, ਜਦੋਂ ਸਕੂਲ ਛੁੱਟੀ ਹੁੰਦੀ ਹੈ ਜਾਂ ਜਦੋਂ ਸਕੂਲ ਲੱਗਦੇ ਨੇ ਤਾਂ ਉਸ ਵੇਲੇ ਗੇੜੀਆਂ ਮਾਰਦੇ ਨੇ। ਇਸ ਦੇ ਚਲਦਿਆਂ ਬਟਾਲਾ ਦੇ ਕੁਝ ਪਰਿਵਾਰਾਂ ਨੇ ਅੱਜ ਇੱਕ ਭੂੰਡ ਆਸ਼ਿਕ ਨੂੰ ਵੀ ਫੜਿਆ ਵਾ। ਕਹਿਣਾ ਵਾ ਪਰਿਵਾਰ ਵਾਲਿਆਂ ਦਾ ਕਿ ਸਾਡੀਆਂ ਬੱਚੀਆਂ ਜਦੋਂ ਸਕੂਲ ਜਾਂਦੀਆਂ ਨੇ ਤਾਂ ਉੱਥੇ ਲਗਾਤਾਰ ਇਹ ਮੁੰਡੇ ਛੁੱਟੀ ਦੇ ਦੌਰਾਨ ਉੱਥੇ ਖੜੇ ਹੁੰਦੇ ਨੇ ਤੇ ਉਹਨਾਂ ਨੂੰ ਛੇੜਦੇ ਨੇ ਰਾਹ ਜਾਂਦੀਆਂ ਨੂੰ, ਤੇ ਫਿਰ ਚੀਕਾਂ ਮਾਰਦੇ ਨੇ, ਬੁਲਟ ਦੇ ਪਟਾਕੇ ਮਾਰਦੇ ਨੇ। ਪਰ ਪੁਲਿਸ ਵੱਲੋਂ ਜੇਕਰ ਗੱਲ ਕੀਤੀ ਜਾਵੇ ਤਾਂ ਪੁਲਿਸ ਵੱਲੋਂ ਪਹਿਲਾਂ ਡਿਊਟੀ ਜ਼ਰੂਰ ਉੱਥੇ ਪੀਸੀਆਰ ਦੀ ਹਰ ਸਕੂਲ ਦੇ ਬਾਹਰ ਲਾਈ ਜਾਂਦੀ ਸੀ ਜਿਸ ਵੇਲੇ ਸਕੂਲਾਂ ਦੇ ਵਿੱਚ ਛੁੱਟੀ ਹੁੰਦੀ ਹੈ। ਗੱਲਬਾਤ ਕਰ ਲਾਂਗੇ ਜਿਹੜੇ ਭਾਈ ਸਾਹਿਬ ਨੇ ਇਹਨਾਂ ਨੂੰ ਫੜਿਆ ਵਾ। ਭਾਈ ਸਾਹਿਬ, ਨਾਮ ਕੀ ਆਪਣਾ?
ਜਗਦੀਪ ਨਾਂ ਜੀ।
ਅੱਛਾ ਜਗਦੀਪ ਜੀ, ਕੀ ਗੱਲ ਹੈ, ਕਿਉਂ ਇਹਨਾਂ ਨੂੰ ਕੁੱਟਿਆ ਗਿਆ?
ਇਹਨਾਂ ਨੂੰ ਇਸ ਕਰਕੇ ਕੁੱਟਿਆ ਗਿਆ ਵੀ ਜੀ ਇਹ ਘੱਟੋ ਘੱਟ ਵੀ ਦਸ ਦਿਨ ਹੋ ਗਏ ਆ, ਸਾਡੀ ਭਤੀਜੀ ਨੂੰ ਬਹੁਤ ਜ਼ਿਆਦਾ ਛੇੜਨ ਡਿਆ ਸੀ। ਉਸ ਦਿਨ ਇਹਦੇ ਮਗਰ ਵੀ ਸਕੂਲ ਦੇ ਮਗਰ ਆਏ ਨੇ ਕਿ ਸਾਡਾ ਚਾਚਾ ਜੀ ਬ੍ਰਦਰ ਜਿਹੜਾ ਉਹ ਸਕੂਲ ਦੇ ਵਿੱਚ ਜੋਬ ਕਰਦੇ ਨੇ, ਉਹਨਾਂ ਦੀ ਬੇਟੀ ਉਹਨਾਂ ਕੋਲ ਆ ਰਹੀ ਸੀ। ਇਹਨਾਂ ਨੇ ਤਿੰਨ ਜਾਣਿਆਂ ਨੇ ਮੁੰਡੇ ਨੂੰ, ਤਿੰਨ ਲੜਕੀ ਨੂੰ ਘੇਰਿਆ, ਘੇਰ ਕੇ ਸਿਟੀ ਕੈਮਰੇ ਵੀ ਫੋਲੇ, ਨਾਲ ਪੰਜਾਬ ਪੁਲਿਸ ਵੀ ਆਈ ਸਾਡੇ ਨਾਲ। ਚਲੋ ਕਿ ਪੰਜਾਬ ਸਰਕਾਰ ਦੀ ਬ- ਪੁਲਿਸ ਨੇ ਨਾਲ ਸਾਡੇ ਨਾਲ ਸਹਾਇਤਾ ਕੀਤੀ ਬਹੁਤ। ਫਿਰ ਉਸ ਦਿਨ ਸਾਡੇ ਨੂੰ ਬੜਕਾ ਮਾਰ ਕੇ ਨਿਕਲੇ ਨੇ।
ਤੇ ਉਸ ਦਿਨ ਦੇ ਅਸੀਂ ਇਹਦੇ ਮਗਰ ਲੱਗੇ ਨੇ, ਅੱਜ ਕਾਬੂ ਆਏ ਨੇ। ਕੱਲਾ ਕਾਬੂ ਅਜੇ ਦੂਸਰੇ ਦੇ ਨਾਲ ਦੋ ਸਾਥੀ ਹੋਰ ਨੇ, ਅਜੇ ਤੱਕ ਸਾਡੇ ਕੋਲੋਂ ਦੂਜੇ ਸਾਥੀ ਵੀ ਦੇਣਗੇ ਤੇ ਫਿਰ ਅਸੀਂ ਪੰਜਾਬ ਪੁਲਿਸ ਆ ਰਹੀ ਆ ਵੀ ਦੱਸੋ ਕੀ ਕਰਦੇ ਹੁਣ।
ਅੱਛਾ, ਪੁਲਿਸ ਨੂੰ ਜਦੋਂ ਪਹਿਲਾਂ ਸ਼ਿਕਾਇਤ ਦਰਜ ਕੀਤੀ ਗਈ ਸੀ, ਪੁਲਿਸ ਨੇ ਉਸ ਵੇਲੇ ਕਾਰਵਾਈ ਕੀਤੀ, ਇਹਨਾਂ ਨੌਜਵਾਨਾਂ ਤੱਕ ਪਹੁੰਚ ਕੀਤੀ ਜਦੋਂ ਤੁਸੀਂ ਦੱਸਿਆ ਸਾਰਾ ਕੁਝ?
ਹਾਂਜੀ, ਪਹੁੰਚ ਕੀਤੀ ਇਹਨਾਂ ਨੇ, ਪਰ ਇਹਨਾਂ ਦਾ ਬਾਈਕ ਨੰਬਰ ਪੂਰਾ ਨਹੀਂ ਮਿਲਿਆ ਸਾਨੂੰ ਤੇ ਇਸ ਲਈ ਇਹ ਕੁਝ ਨਹੀਂ ਹੋਇਆ।
ਅੱਛਾ, ਅੱਜ ਤੁਹਾਨੂੰ ਕਿੱਦਾਂ ਪਤਾ ਲੱਗਾ ਸੀ ਇੱਧਰ ਘੁੰਮਦੇ ਪਏ, ਅੱਜ ਕਿੱਦਾਂ ਫੜਿਆ?
ਇਹਨਾਂ ਦਾ ਬਾਈਕ ਨੰਬਰ ਸਾਨੂੰ ਯਾਦ ਸੀ, ਪੂਰਾ ਕਲੀਅਰ ਨਹੀਂ ਹੈਗਾ ਸੀ। ਪਲਸਰ ਮੋਟਰਸਾਈਕਲ ਇੱਕ ਸੌ ਅੱਸੀ ਸੀਸੀ ਬਲੈਕ ਕਲਰ ਦਾ ਮੋਟਰਸਾਈਕਲ ਇਹਨਾਂ ਦਾ, ਤੇ ਅੱਜ ਮੋਟਰਸਾਈਕਲ ਅਸੀਂ ਫੜਿਆ ਇਹਨਾਂ ਦਾ ਨਾਲ ਹੀ, ਤੇ ਮੋਟਰਸਾਈਕਲ ਆ ਰਿਹਾ ਸੀ, ਅਸੀਂ ਜਾ ਰਹੇ ਹਾਂ ਤੇ ਗਾੜੀ ਆਣ ਕੇ ਇਹਨਾਂ ਨੂੰ ਘੇਰ ਲਿਆ।
ਅੱਛਾ, ਕਿੰਨੇ ਦਿਨਾਂ ਤੋਂ ਤੁਸੀਂ ਲਗਾਤਾਰ ਲੱਭ ਰਹੇ ਸੀ ਇਹਨਾਂ ਨੂੰ?
ਦਸ ਦਿਨ ਤੋਂ ਬਾਰਾਂ ਦਿਨ ਹੋ ਗਏ।
ਦਸਾਂ ਦਿਨਾਂ ਤੋਂ ਬਾਅਦ ਅੱਜ ਦਾ ਅੱਜ ਮਿਲਿਆ ਤਾਂ?
ਹਾਂਜੀ ਹਾਂਜੀ।
ਬਿਲਕੁਲ, ਉਸ ਨੌਜਵਾਨ ਦੇ ਨਾਲ ਗੱਲਬਾਤ ਕਰਦੇ। ਅੱਛਾ ਭਾਈ, ਕੰਮ ਕੀ ਕਰਦਾ?
ਮੈਂ ਸਰ ਪੜ੍ਹਦਾ ਹਾਂ।
ਪੜ੍ਹਦਾ। ਸ਼ੋਭਾ ਦਿੰਦਾ ਆਪਾਂ ਨੂੰ ਕਿਸੇ ਸਕੂਲ ਦੇ ਅੱਗੇ ਜਾ ਕੇ ਖੜੇ ਹੋਣਾ ਜਾਂ ਕਿਸੇ ਦੀ ਧੀ ਭੈਣ ਨੂੰ ਛੇੜਨਾ?
ਸਰ, ਮੇਰੇ ਨਾਲ ਮੁੰਡਾ ਸੀ ਉਦੋਂ, ਉਹ ਸੀ ਨਾਲ ਮੇਰੇ, ਮੈਂ ਵਿਚਕਾਰ ਬੈਠਾ ਸੀ, ਮੈਂ ਉਹਨਾਂ ਨਾਲ ਗਿਆ ਸੀ। ਨਹੀਂ ਤਾਂ ਉਹ ਜਿਹਨੂੰ ਮਰਜ਼ੀ ਪੁੱਛ ਲਓ, ਮੈਂ ਫਿਰਦਾ ਸੋਹਣਾ ਭਾਈ, ਮੈਂ ਨੌਵੀਂ 'ਚ ਪੜ੍ਹਨ ਅਜੇ। ਹਾਂਜੀ।
ਨੌਵੀਂ ਚ ਪੜ੍ਹਦਾ ਬੱਚਾ ਚੰਗਾ ਨਹੀਂ ਲੱਗਦਾ ਇਹ। ਹੁਣ ਵੇਖੋ, ਪੁਲਿਸ ਨੂੰ ਵੀ ਸ਼ਿਕਾਇਤ ਨਾ ਦਰਜ ਕੀਤੀ, ਪੁਲਿਸ ਵੀ ਆ ਰਹੀ ਹੈ।
ਮੈਂ ਸਰ ਗਲਤੀ ਮੰਨਦਾ ਆਪਣੀ, ਮੈਂ ਕਹਿੰਦਾ ਮੇਰੀ ਗਲਤੀ ਹੋਈ, ਮੈਂ ਉਹਨਾਂ ਨਾਲ ਗਿਆ ਸੀ ਉਦੋਂ, ਪਰ ਮੈਂ ਉਦੋਂ ਹੈ ਨਹੀਂ, ਪਰ ਨਾਲ ਮੈਂ ਗਿਆ ਸੀ ਉਦੋਂ, ਮੈਂ ਵੀ ਕਹਾਂ ਜੋ ਗੱਲ ਸੱਚ ਆ ਸੱਚ ਹੁੰਦੀ ਆ।
ਹੁਣ ਕੁੱਟਿਆ ਗਿਆ ਇਹਨਾਂ ਵੱਲੋਂ ਕਿ ਨਹੀਂ?
ਬਸ ਇੱਦਾਂ ਹੀ ਆ,
ਹਾਂਜੀ।
ਔਖਾ ਹੀ ਕੰਮ।
ਅੱਛਾ, ਨਹੀਂ ਤੁਸੀਂ ਇਹਨਾਂ ਦੇ ਘਰਦਿਆਂ ਨੂੰ ਕਿਉਂ ਨਹੀਂ ਫਿਰ ਮੌਕੇ ਤੇ ਬੁਲਾਇਆ?
ਅਜੇ ਤੇ ਅਸੀਂ ਹੁਣੇ ਫੜਿਆ ਉਹਨਾਂ ਨੂੰ, ਅਜੇ ਘਰਦਿਆਂ ਨੂੰ ਸੱਦਦੇ ਆ। ਪਹਿਲਾਂ ਪਹਿਲਾਂ ਪੰਜਾਬ ਪੁਲਿਸ ਸੱਦੀ ਹੈ, ਜਿਹੜੇ ਥਾਣੇ ਆਉਣਗੇ ਤੇ ਫੇਰ ਹੀ ਕਰਾਂਗੇ ਗੱਲਬਾਤ, ਕਾਰਵਾਈ ਦੀ ਫੇਰ ਹੀ ਕਰਾਂਗੇ, ਫਿਰ ਘਰ ਦੇ ਸੱਦਾਂਗੇ।
ਅੱਛਾ, ਸਕੂਲਾਂ ਕਾਲਜਾਂ ਦੇ ਅੱਗੇ ਜਦੋਂ ਛੁੱਟੀ ਹੁੰਦੀ ਹੈ ਜਾਂ ਜਦੋਂ ਸਕੂਲ ਲੱਗਦੇ ਆ, ਪੁਲਿਸ ਮੁਲਾਜ਼ਮ ਹੋਣੇ ਚਾਹੀਦੇ ਆ ਜ਼ਰੂਰੀ, ਜਿਹਦੇ ਨਾਲ ਇਹੋ ਜਿਹੇ ਲੋਕਾਂ ਦੇ, ਇਹੋ ਜਿਹੇ ਆਸ਼ਕਾਂ ਦੇ ਨੱਥ ਪੈ ਸਕੇ।
ਬਿਲਕੁਲ ਜੀ, ਪਰ ਇਸ ਟਾਈਮ ਸਰਕਾਰ ਦੇ ਤੁਹਾਨੂੰ ਪਤਾ ਹੀ ਹੈ ਕਿ ਮਜਬੂਰੀਆਂ ਇੰਨੀਆਂ ਹੋ ਗਈਆਂ, ਕੋਈ ਨਸ਼ੇੜੀ ਆ ਜਾਂ ਕੋਈ ਆਸ਼ਕੀ ਆ। ਹੁਣ ਇਹ ਸਰਕਾਰ ਹੁਣ ਕਿੱਥੇ ਕਿੱਥੇ ਘੁੰਮੇ? ਪੰਜਾਬ ਪੁਲਿਸ ਇਸ ਟਾਈਮ ਸਕੂਲ ਦੇ ਟਾਈਮ ਵੈਸੇ ਚਾਹੀਦਾ, ਹਰ ਕਿਸੇ ਸਕੂਲ ਦੇ ਸਮੇਂ ਗਾੜੀ ਹੋਣਾ ਚਾਹੀਦਾ।
ਜੀ ਬਿਲਕੁਲ, ਕਿਤੇ ਨਾ ਕਿਤੇ ਪਰਿਵਾਰਾਂ ਵੱਲੋਂ ਜਦੋਂ ਇਕੱਠੇ ਹੋ ਕੇ ਅੱਜ ਉਹਨਾਂ ਦੋ ਆਸ਼ਕਾਂ ਨੂੰ ਫੜਿਆ ਗਿਆ, ਜਿਨ੍ਹਾਂ ਦੇ ਵਿੱਚੋਂ ਇੱਕ ਨੂੰ ਮੌਕੇ ਤੇ ਫੜ ਲਿਆ ਗਿਆ ਵਾ, ਜਿਸ ਦੀ ਸੇਵਾ ਵੀ ਉਹਨਾਂ ਵੱਲੋਂ ਕੀਤੀ ਗਈ ਆ, ਤਾਂ ਦੂਸਰੇ ਦੀ ਹੁਣ ਕਿਤੇ ਨਾ ਕਿਤੇ ਭਾਲ ਜ਼ਰੂਰ ਕੀਤੀ ਜਾ ਰਹੀ ਆ। ਉਸ ਲੜਕੇ, ਦੋ ਲੜਕੇ ਹੋਰ ਨੇ, ਉਸ ਲੜਕੇ ਦਾ ਵੀ ਕਹਿਣਾ ਵਾ ਕਿ ਚਲੋ ਮੈਂ ਵੀ ਪੜ੍ਹਦਾ ਵਾਂ, ਸਹੀ ਨਹੀਂ ਹੈਗਾ, ਮੈਂ ਜ਼ਰੂਰ ਨਾਲ ਗਿਆ ਸੀ, ਮੈਂ ਛੇੜਿਆ ਨਹੀਂ ਸੀ, ਪਰ ਕਿਤੇ ਨਾ ਕਿਤੇ ਜੇਕਰ ਦੇਖਿਆ ਜਾਵੇ ਤਾਂ ਬਚਪਨ ਵਾ ਜਾਂ ਜਾਂ ਦਾ ਬਚਪਨਾ ਵਾ ਜਾਂ ਕਿਹਾ ਜਾ ਸਕਦਾ ਉਸਦੀ ਉਮਰ ਆ, ਪਰ ਜੇਕਰ ਕਿਸੇ ਦੀ ਲੜਕੀ ਨੂੰ ਜਾਂ ਕਿਸੇ ਦੀ ਧੀ ਨੂੰ ਜਾਂ ਕਿਸੇ ਦੀ ਭੈਣ ਨੂੰ ਛੇੜਾਂਗੇ ਤਾਂ ਫਿਰ ਉਸ ਦਾ ਰਿਜ਼ਲਟ ਵੀ ਜ਼ਰੂਰ ਕਿਤੇ ਨਾ ਕਿਤੇ ਮਾੜਾ ਹੋਵੇਗਾ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਜਤਿੰਦਰ ਕੁੰਡਲ, daily post punjabi, ਬਟਾਲਾ।